ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं बैठ।
ਪੰਪ ਬਹੁਤ ਕੁੱਤੀ ਚੀਜ਼ ਆ। ਇਹਦੇ ਵਰਗਾ ਰਾਤ ਨੂੰ ਕਹਿੰਦਾ ਹੁੰਦਾ ਦੋ ਤਿੰਨ ਰਜਾਈਆਂ ਹੋਰ ਪਾ ਦੋ, ਛਾਤੀ ਨਾ ਜਾਮ ਕਰਾ ਲਈ। ਇਹ ਆਖਰੀ ਵੀਡੀਓ ਸੀ ਇਹਨਾਂ ਦੀ। ਰਾਇਲ ਚੈਲੰਜ ਚੱਕੀ ਫਿਰਦਾ ਪਤੰਦਰ। ਲਾਲਾ ਜੀ ਬਿਮਾਰ ਨਾ ਪੈ ਜਿਓ, ਸੋਮਵਾਰ ਦੁਕਾਨ ਵੀ ਖੋਲਣੀ ਆ। ਪਿੱਛੋਂ ਖਾਲ ਦਿਸੀ ਜਾਂਦੀ।
ਪਹਿਲਾਂ ਆਪਣਾ
ਵੀਰ ਜਿਸ ਦਿਨ ਤੈਨੂੰ ਦੌਰਾ ਪੈ ਗਿਆ, ਘਰਦਿਆਂ ਨੇ ਮੰਨਣਾ ਨਹੀਂ, ਉਹ ਸਮਝਣਾ ਨੱਚੀ ਜਾਂਦਾ। ਬਾਈ ਡਾਕਟਰ ਕੀ ਕਹਿੰਦਾ, ਕਦੋਂ ਤੱਕ ਠੀਕ ਹੋ ਜੂ? ਜ਼ਾਲਮਾ ਨਾ ਕਰ ਏਦਾਂ।
ਬਣਾ ਕੇ ਸਾਨੂੰ ਦਿਲ 'ਚ ਵਸਾ ਕੇ
ਡੂੰਗੀ ਸੱਟ ਖਾ ਗਿਆ ਲੱਗਦਾ। ਇਹਦਾ ਨਹੀਂ ਕਸੂਰ, ਮਾਲ ਜ਼ਿਆਦਾ ਤੇਜ਼ ਖਾ ਲਿਆ। ਮਰ ਜਾ ਗੱਡੀ ਥੱਲੇ ਸਿਰ ਦੇ ਕੇ।
ਕੀਤਾ ਝੂਠੀਏ ਮਜ਼ਾਕ।
ਤੈਨੂੰ ਕੀੜੇ ਪੈਣ ਪਲਾਸਟਿਕ ਦੇ। ਕੋਈ ਨਾ, ਡਾਕਟਰ ਬੋਲਦੇ ਸੀ ਜਲਦੀ ਠੀਕ ਹੋ ਜੂ।
ਨੱਬੇ ਪਰਸੈਂਟ ਇੱਥੇ ਨੈਗੇਟਿਵਿਟੀਆਂ ਨਹੀਂ, ਮੈਂ ਲੋਕਾਂ ਦੀਆਂ ਸੁਣਾ, ਮੈਨੂੰ ਇੰਨੀ ਕਿੱਥੇ
ਬਰਾਈਟਨੈਸ ਕਰੀ ਮਾੜੀ ਜੀ। ਨੱਬੇ ਪਰਸੈਂਟ ਤੁਸੀਂ ਦੇਖਦੇ ਹੀ ਨਹੀਂ। ਐਨਕ ਲਾਉਣ ਵਾਲੀ ਕੋਈ ਗੱਲ ਨਹੀਂ ਸੀ।
ਨੈਗੇਟਿਵਿਟੀਆਂ ਨਹੀਂ, ਮੈਂ ਲੋਕਾਂ ਦੀਆਂ ਸੁਣਾ, ਮੈਨੂੰ ਇੰਨੀ ਕਿੱਥੇ ਵੇਲ ਉਹ ਮਿੱਤਰਾਂ ਨੂੰ।
ਨੱਬੇ ਪਰਸੈਂਟ ਅੱਖਾਂ ਬੰਦ ਕਰਕੇ ਦੇਖੋ, ਇਕੱਲੇ ਦੰਦ ਹੀ ਦਿਖਦੇ ਆ। ਛੋਟੇ ਭਾਈ ਧੌਣ ਲੈ ਜੇ, ਐਨਕ ਨਹੀਂ ਲੈਣੀ ਚਾਹੀਦੀ। ਪਤਾ ਕਰਨਾ ਮੁਸ਼ਕਲ ਆ ਐਨਕ ਕਾਲੀ ਆ ਜਾਂ ਇਹ। ਐਨਕਾਂ ਤਾਂ ਦਿਖਦੀਆਂ ਹੀ ਨਹੀਂ ਭੈਣੇ। ਬਲੈਕ ਆਊਟ ਹੋ ਗਿਆ ਲੱਗਦਾ। ਹਟੀ ਨਾ ਜਿੰਨਾ ਚਿਰ ਸ਼ਿਵਜੀ ਆ ਕੇ ਤੇਰੇ ਸੱਪ ਨਹੀਂ ਲੜਾਉਂਦਾ। ਹੁਣ ਸ਼ਿਵਜੀ ਤਰਸੂਲ ਲੈ ਕੇ ਲੱਭ ਰਿਹਾ ਤੈਨੂੰ। ਸ਼ਿਵਜੀ ਆਉਂਦਾ ਹੀ ਹੋਣਾ ਤਰਸੂਲ ਲੈ ਕੇ। ਜਦ ਤੱਕ ਨਾ ਸਾਡੀ ਭਰਾਵਾ, ਜਦ ਪਾਰਵਤੀ ਤੇਰੀ ਤੇਰੀ ਛਾਤੀ ਲੱਤਾਂ ਨਹੀਂ ਮਾਰਦੀ। ਸੁਪਨੇ 'ਚ ਕੁੱਟੂ ਤੈਨੂੰ ਸ਼ਿਵਜੀ। ਜੁੱਤੀਆਂ ਨਹੀਂ ਤਰਸੂਲ ਖਾਊ ਇਹ ਤਾਂ। ਸ਼ਿਵਜੀ ਨੇ ਡਮਰੂ ਨਾਲ ਇਹਦਾ ਮੱਥਾ ਪਾੜ ਦੇਣਾ। ਭਗਤ ਨਾਨਾ ਅਨੋਖਾ ਭਗਤ। ਇਹ ਕਿਹਦੀ ਕੁਤੀਆ ਏ ਭਾਈ?
ਪਤਾ ਪੂਰਾ।
ਇਹ ਟੱਬਰ ਸਾਰਾ ਕਾਲਾ ਏ। ਇਹ ਤਾਂ ਦਿਸਦੀ ਨਹੀਂ, ਦੰਦ ਹੀ ਚਮਕਦੇ ਨੇ। ਕੰਬਾਈਨ ਵਾਲੇ ਲੱਭ ਰਹੇ ਆ ਲੇਬਰ ਕਿੱਥੇ ਗਈ, ਇਹ ਤਾਂ ਇੱਥੇ ਫਿਰਦੇ ਆ। ਸਾਲੀ ਰਾਤ ਦਿਖਦੀ ਨਹੀਂ ਕਾਲੀ ਭਾਬੀ। ਸਿਰ ਕੱਟੀ ਲਾਤ ਫਿਲਮ ਦੀ ਯਾਦ ਆ ਗਈ।
ਮਾਹੌਲ ਸ਼ਾਲ ਹੋ ਗਿਆ ਆਪਣਾ ਸੈੱਟ, ਤੁਹਾਨੂੰ ਪਤਾ ਤੁਸੀਂ ਦੇਖ ਹੀ ਲੈਣਾ ਅੱਜ ਦੇ ਬਲੌਗ 'ਚ। ਹੁਣ ਆਪਾਂ ਚੱਲੇ ਜੇ ਘਰੇ, ਉੱਥੇ ਆਪਾਂ।
ਮੇਰਾ ਸਾਲਾ ਵੇਟਰ ਹੀ ਲੱਗਦਾ। ਮੈਂ ਕੁਝ ਮਾੜਾ ਲਿਖਣ ਲੱਗਾ ਸੀ, ਕਲਮ ਹੀ ਟੁੱਟ ਗਈ। ਸਤਰੰਗੀਆਂ ਪੀਂਘਾਂ।
ਰੋਟੀ ਖਾਧੀ ਨੀ ਤੂੰ ਪੱਕੀ ਹੋਈ ਰਕਾਨ ਦੀ, ਪੈ ਗਈ ਆਦਤ ਵੇ ਬਾਹਰ ਦੀਆਂ ਖਾਣ ਦੀ।
ਬੁੱਲ ਵਢਾ ਦੇ ਤੂੰ ਆਪਣੇ, ਤੇਰੀ ਰੋਟੀ ਨਾਲੋਂ ਜ਼ਹਿਰ ਖਾ ਲੇ ਬੰਦਾ। ਫਰੂਟ ਨੂੰ ਉੱਲੀ ਲੱਗੀ ਆ। ਮਨੁੱਖਤਾ ਦੀ ਸੇਵਾ ਵਾਲਾ ਰੋਣ ਲੱਗ ਗਿਆ ਹੈ। ਹਰਾਮਜ਼ਾਦਾ ਰੌਲਾ ਵੇਖ ਕਿੱਦਾਂ ਪਾਉਂਦਾ। ਬਸ ਕਰੋ ਪਤੰਦਰੋ, ਕਿਉਂ ਮਾਰਨਾ ਜੇ ਬੰਦਾ। ਅੱਜ ਸੂਤ ਆਇਆ ਆਪਣਾ ਸਮਾਜ ਸੇਵੀ। ਮੂੰਹ ਵੇਖ ਬਣਾਉਂਦਾ ਹਰਾਮਜ਼ਾਦਾ, ਹੁਣ ਨੀ ਮੈਨਾ ਮੈਨਾ ਹੱਸਦਾ।
ਇਹ ਵਿਚਾਰੇ ਮਿਹਨਤ ਕਰਦੇ ਬੱਚੇ। ਆਲੇ ਵੀਰੇ, ਇਹ ਹੁੰਦੀ ਮਿਹਨਤ ਬੱਚਿਆਂ ਦੀ ਯਾਰ। ਚਲੋ ਕਰੋ, ਇਹ ਛੋਟੇ ਛੋਟੇ ਮਿਹਨਤ ਕਰਦੇ। ਚਲੋ।
ਪੱਟੂ ਵੀਡੀਓ ਬਣਾਉਣ ਵਾਲਾ ਪੱਕਾ ਨਾਲ ਰੱਖੀ ਫਿਰਦਾ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਆ ਕਰੋ। ਹੁਣ ਇਹਦੀ ਛਾਤੀ 'ਚ ਲੱਤਾਂ ਮਾਰੋ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ,
ਸਰਕਾਰ ਨੂੰ ਬੇਨਤੀ ਆ, ਇਹਦਾ ਫੋਨ ਖੋਹਿਆ ਗਿਆ ਏ, ਉਸ ਤੋਂ ਅੱਗੇ ਗਿਣਤੀ ਨਹੀਂ ਆਉਂਦੀ ਲੱਗਦਾ।
ਨੌਂ, ਦਸ, ਗਿਆਰਾਂ, ਬਾਰਾਂ, ਚੌਦਾਂ, ਪੰਦਰਾਂ, ਪੰਦਰਾਂ, ਓਕੇ।
ਇਹ ਹੁੰਦੀ ਆ ਮਿੰਨਤ ਬੱਚਿਆਂ ਦੀ ਯਾਰ। ਵੀਰੇ ਤੂੰ ਟੀਵੀ ਤੇ ਆਇਆ ਕਰ, ਅਸੀਂ ਟੀਵੀ ਜਮਾ ਨਹੀਂ ਦੇਖਦੇ। ਤੂੰ ਵੀ ਛਾਲ ਮਾਰ ਕੇ ਲੱਤਾਂ ਬਾਹਾਂ ਤੁੜਾ ਲਾ।
ਗੱਡੀ ਦੀਆਂ ਸ਼ੀਸ਼ਿਆਂ ਤੇ ਲਾਈਆਂ ਫੋਟੋਆਂ, ਯਾਰ ਚਮਕੀਲੇ ਦਾ ਹੈ ਫੈਨ ਬੱਲੀਏ।
ਤੇ ਨੀਟੂ ਸ਼ਟਰਾਂ ਵਾਲੇ ਦੀ ਲਾ ਲੈਂਦਾ, ਪਰ ਕੰਨਾਂ ਵਿੱਚ ਮੁੰਦਰੀਆਂ ਤਾਂ ਸਪੇਰੇ ਵਾਲਿਆਂ ਪਾਈਆਂ ਨੇ। ਮੈਨੂੰ ਤੇ ਇਹ ਗੱਡੀ ਦੇ ਨਜ਼ਰ ਬੱਟੂ ਵਰਗਾ ਲੱਗਦਾ।
ਗੱਡੀ ਦੀਆਂ ਸ਼ੀਸ਼ਿਆਂ ਤੇ ਲਾਈਆਂ ਫੋਟੋਆਂ, ਯਾਰ ਸਿੱਧੂ ਮੂਸੇ ਵਾਲੇ ਦਾ ਵੀ ਫੈਨ ਬੱਲੀਏ।
ਫਿਰ ਹੁਣ ਅਸੀਂ ਕੀ ਕਰੀਏ, ਗੱਲ ਤਾਂ ਤੇਰੀ ਤੇ ਤੇਰੀ ਬੱਲੀਏ ਦੀ ਆ। ਵੀਰ ਹਟ ਜਾ, ਬਿੱਲ ਬੋਰਡ ਵਾਲੇ ਮੈਨੂੰ ਫੋਨ ਲਾਈ ਜਾਂਦੇ ਆ, ਸਿੰਗਰ ਕਿਹੜਾ ਵਾ। ਧਮਕੀ ਭਰਾ ਸੰਦੇਸ਼।
ਵੱਟਦਾ ਨੀ ਨਿੱਤ ਨਵੇਂ ਗੱਭਰੂ ਰਹਿੰਦਾ ਏ ਵੈਰ ਖੱਟਦਾ ਨੀ, ਦੇਖ ਉਹਨੂੰ ਯੈਂਕਿਆਂ ਦਾ ਦਿਲ ਜਾਂਦਾ ਘੱਟ
ਆ ਥੂ ਸਾਲੀ ਵੇੜਾ ਗੈਂਗ। ਦੰਦਾਂ ਤੇ ਵੀ ਲੱਗਦਾ ਗੋਲਡ ਪਲੇਟਡ ਕਰਾਈ ਫਿਰਦਾ।
ਨੂੰ ਮਸ਼ਕਰੀ ਕਰੇ ਮੋਰ ਪੱਟਦਾ ਨੀ ਮੇਰੇ ਉੱਤੋਂ ਵਾਰੀ ਜਾਵੇ ਦਿਲ ਪੁੱਤ ਜੱਟ ਦਾ ਨੀ ਮੇਰੇ ਉੱਤੋਂ।
ਦੰਦ ਇਹਨੇ ਸੋਨੇ ਦੇ ਲਵਾਏ ਆ ਲੱਗਦਾ। ਕੰਨਾਂ 'ਚ ਪਾਏ ਟਪਸਾਂ ਦਾ ਤੇ ਦੰਦਾਂ ਦਾ ਰੰਗ ਇੱਕ ਹੀ ਆ।
ਕੱਲ ਫੜੇ ਗਏ ਨੀ ਭਰੇਗਾ ਉਹਦੇ ਕੋਲੋਂ, ਉਹਦੀ ਹੁਣ ਸਿੱਧੀ ਜੇਲ੍ਹ ਦੀ ਤਿਆਰੀ।
ਸ਼ੀਸ਼ੇ ਅੱਗੇ ਬੋਲਣ ਦਿਆ ਗਾਣਾ ਪੰਜ ਸੱਤ ਖਾ ਕੇ। ਨਾਮ ਹੁਣ ਉਹਨੇ ਤੇਰਾ ਵੀ ਲੈਣਾ ਏ, ਕਲਿਆਣ ਦਾ ਬਾਪੂ।
ਕੱਲ ਫੜੇ ਗਏ ਨੀ ਭਰੇਗਾ ਉਹਦੇ ਕੋਲੋਂ, ਉਹਦੀ ਹੁਣ ਸਿੱਧੀ ਜੇਲ੍ਹ ਦੀ ਤਿਆਰੀ।
ਐਨੀ ਸੋਹਣੀ ਆਵਾਜ਼ ਤੇਰੀ ਨਹੀਂ ਹੋ ਸਕਦੀ। ਜੇ ਇਹ ਗਾ ਸਕਦਾ, ਮੈਨੂੰ ਕੀ ਹੋਇਆ, ਮੈਂ ਵੀ ਗਾ ਸਕਦਾ। ਵੀਰ ਕਿਊ ਆਰ ਭੇਜ, ਤੈਨੂੰ ਲਾਹਨਤਾਂ ਭੇਜਣੀਆਂ ਨੇ। ਵੀਰੇ, ਜਿਹੜਾ ਕੁੱਕਰ ਦੇ ਲਾਗੇ ਗਲਾਸ ਪਿਆ ਉਹ ਮੇਰੇ ਸਿਰ 'ਚ ਮਾਰ। ਪਿੱਛੋਂ ਕੰਧ 'ਚ ਇੱਟ ਕੱਢ ਕੇ ਮੇਰੇ ਸਿਰ 'ਚ ਮਾਰ ਬਾਈ। ਵੀਰੇ, ਕੁੱਕਰ ਦੀ ਸੀਟੀ ਮੇਰੇ ਮੱਥੇ 'ਚ ਮਾਰ। ਬਾਈ, ਮੈਂ ਆਪਣੇ ਚਿੱਟੇ ਰੰਗ ਤੇ ਬਹੁਤ ਸ਼ਰਮਿੰਦਾ। ਅਸੀਂ ਤਾਂ ਗਰਮੀਆਂ 'ਚ ਮੱਛਰ ਮਾਰਨ ਹੀ ਆਏ ਆ ਬਸ। ਬਾਈ, ਤੂੰ ਕਿੱਥੇ ਸੁੱਕ ਸੁੱਕ ਕੇ ਆਇਆ ਸੀ, ਸਾਨੂੰ ਵੀ ਦੱਸ ਦੇ, ਸਾਡੀ ਵੀ ਤਸੱਲੀ ਹੋ ਜੂ। ਮੇਰਾ ਤਾਂ ਸਿਰ ਪਾੜ ਦੇ ਭਰਾਵਾ ਤੂੰ।
ਸਾਡੇ ਪਿੰਡ ਲੱਗਦਾ ਮੇਲਾ, ਮੇਲੇ ਵਿੱਚ ਆ ਜਾਵੀਂ। ਸਾਡੇ ਪਿੰਡ ਲੱਗਦਾ।
ਕਿੰਨੀ ਤਰੀਕ ਨੂੰ ਮੇਲਾ? ਮੈਂ ਆਉਣਾ। ਮੇਲੇ 'ਚ ਛਬੀਲ ਵੀ ਹੈਗੀ ਆ? ਨਾ, ਮੈਂ ਨਹੀਂ ਆਉਣਾ, ਪਿਛਲੀ ਵਾਰ ਡਾਂਗ ਫਿਰੀ ਸੀ।
ਮੇਲੇ ਵਿੱਚ ਆ ਜਾਵੀਂ, ਸਾਡੇ ਪਿੰਡ ਲੱਗਦਾ ਮੇਲਾ।
ਮੇਲੇ 'ਚ ਆ ਕੇ ਹੁਣ ਦੁਕਾਨ ਲਾ ਲਵੇ ਅਗਲਾ। ਆਜੂ ਜਦ ਮੈਂ ਕਹਿਤਾ। ਮੈਂ ਨਹੀਂ ਆਉਣਾ ਮੇਲੇ 'ਚ, ਤੂੰ ਤਾਂ ਜੁੱਤੀਆਂ ਖਾਏਂਗੀ, ਮੈਨੂੰ ਹੀ ਖਵਾਏਂਗੀ। ਮੈਂ ਨਹੀਂ ਆਉਂਦਾ, ਤੁਹਾਡੇ ਪਿੰਡ ਵਾਲੇ ਸੁੱਖੇ ਵਾਲੇ ਪਕੌੜੇ ਖਾ ਕੇ ਕੁੱਟਦੇ ਨੇ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖਦੇ ਹੋ। ਤੇ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਹੈ, ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.